ਪਾਨਾ ਪਾਲੋ ਗਾਂ ਥੋਦੀ ਮਾਗੀ।
ਕਿਹਦੀ ਜੀ?
ਥੋਦੀ।
ਉਹ ਸਾਡੀ ਗਾਂ ਕਦੋਂ ਮਰ ਗਈ? ਮੈਂ ਤਾਂ ਹੁਣ ਚੰਗੀ ਭਲੀ ਛੱਡ ਕੇ ਪੱਠੇ ਪਾ ਕੇ ਤੁਰਿਆ ਆਇਆ ਜੀ।
ਮਾਸਟਰ ਕੋਲੇ ਫੋਨ ਫਾਨ ਆਇਆ ਹੋਊਗਾ।
ਕਿ ਫੋਨ ਆਇਆ ਜੀ ਤੁਹਾਡੇ ਕੋਲੇ?
ਤੀ ਤਦਾ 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 ਪਾਨਾ ਪਾ।
ਉਹ ਗਾਂ ਮਰ ਗਈ ਜੀ, ਤੁਸੀਂ ਕਹੀ ਨਾ ਸਾਡੀ ਜੀ।
ਮੈਂ ਤਿਆ ਪਾਨਾ ਪਾਲੋ ਗਾਂ ਥੋਦੀ ਮਾਗੀ। ਤੂੰ ਦੱਤ ਤੂੰ ਦੱਤ ਕੀ ਹੈ ਨਾ?
ਓਏ ਗਾਂ ਤੁਹਾਡੀ ਮਰਜ਼ੀ।
ਹੈ?
ਹਾਂ, ਜੇ ਪੜ੍ਹਨਾ ਤਾਂ ਪੜ੍ਹ ਲਓ, ਗਾਂ ਤੁਹਾਡੀ ਮਰਜ਼ੀ।
ਅੱਛਾ, ਗਾਂ ਹਾਂ ਤੁਹਾਡੀ
ਤੇ ਫਿਰ ਹਾਂ ਇਹ ਵੀ ਕਹਿ ਸਕਦਾ
ਹਾਂ, ਅੱਗੇ।
ਮਰਜ਼ੀ।
ਜਿਹੜਾ ਪਹਿਲਾ ਲੈਤਨ ਹੈ, ਪਹਿਲਾ ਲੈਤਨ ਭੈਣ ਤੋਂ ਬਾਰੇ ਭਾਵਾਂਗੇ ਤੁਹਾਨੂੰ।
ਯਾਰ, ਫੇਰ ਪੁੱਠਾ ਬੋਲੀ ਜਾਂਦਾ।
ਕੀ ਬੋਲਿਆ ਪੁੱਠਾ ਮਾਸਟਰ ਜੀ?
ਭੈਣ ਚੋ ਭੈਣ ਚੋ ਕਰੀ ਜਾਂਦਾ, ਭੈਣ ਚੋ। ਮੇਰੇ ਤਾਂ ਯਾਰ ਰੋਜ਼ ਹੀ ਲੱਗਾ ਰਹਿੰਦਾ, ਘਰੇ ਲੱਗਾ ਰਹਿੰਦਾ, ਇੱਥੇ ਆ ਕੇ ਫੇਰ ਆਹ ਦੇਖ ਲਓ।
ਉਹ ਨਾ ਜੀ ਮਾਸਟਰ ਜੀ, ਗਾਲਾਂ ਸਿੱਖਣ ਥੋੜੀ ਆਉਣੇ ਆ ਜੀ। ਭੈਣ ਚੋ ਬਾਰੇ ਸਾਨੂੰ ਸਾਰਾ ਕੁਝ ਪਤਾ ਹੀ ਹੈ ਜੀ।
ਭੈਣ ਤੀ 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 ਦੱਲਾਂ ਤਰਦੇ ਮੈਂ ਭੈਣ ਤੋਂ ਬਾਰੇ ਨਹੀਂ।
ਓਏ ਮਾਸਟਰ, ਮੈਂ ਮੈਂ ਮੈਂ
ਉਹ ਜੀ ਗਾਲ ਨਾ ਕੱਢੋ ਜੀ।
ਫਿਰ
ਓਏ ਓਏ
ਦੱਤ
ਭੈਣ ਚੋ ਭੈਣ ਚੋ ਕਰੀ ਜਾਂਦਾ ਯਾਰ।
ਉਹ ਭੈਣ ਚੋ, ਓਏ ਲੈਂਚੋ
ਹਾਂ ਯਾਰ।
ਭਾਰਤੀ ਤੂੰ ਗਾਲਾਂ ਲੈ ਲੇਗਾ, ਤੂੰ ਪੁਰਾਣਾ, ਸਾਡਾ ਪਹਿਲਾ ਦਿਨ ਹੈ।
ਲੈਂਚੋ ਪਾਠ ਹੈ ਲੈਂਚੋ ਬਾਰੇ।
ਅੱਛਾ ਜੀ, ਲੈਸਨ ਜਿਹੜਾ ਜੀ ਆਪਣਾ।
ਉਹ
ਲੈਂਤੋ
ਆ ਲੈ।
ਹਾਂ, ਲੈਂਚੋ ਜੀ, ਲੈਂਚੋ ਲੈਂਚੋ ਅੱਗੋਂ ਜੀ, ਭੈਣ ਚੋ ਭੈਣ ਚੋ ਕਰੀ।
ਲੈਂਚੋ ਗੋ ਭੈਣ ਚੋ ਭੈਣ ਚੋ।
ਦਿਨ ਰੱਬ ਨੂੰ ਦਿੱਤੀ ਪਈ ਤੀ।
ਜਿਹਨੇ ਰੱਬ ਨੂੰ ਚਿੱਠੀ ਪਾਈ ਸੀ,
ਹਾਂਜੀ ਹਾਂਜੀ, ਠੀਕ ਹੈ
ਠੀਕ ਠੀਕ ਹੈ,
ਉਹ ਪਹਿਲਾ ਬੰਦਾ ਹੈ।
ਜੀ।
ਫੇਰ ਤਾਂ ਪ੍ਰਮਾਤਮਾ ਦਾ ਨਾਮ ਹੈ।
ਤਲ ਤਦੋ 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 ਇਹ ਲੈਤਨ ਪਹਿਲਾਂ ਨਹੀਂ, ਨਾ ਤਰੋ ਨਾ ਤਰੋ, ਤਦੋ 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 ਰਹਿੰਦੇ।
ਹਾਂ,
ਪਹਿਲਾਂ ਤਾਂ ਤੋਂ ਪਹਿਲਾਂ ਤੇਰੀ ਗੇਜੀ ਹੁੰਦੀ ਹੈ।
ਛੱਡੋ।
ਗੇਜੀ ਦੀ ਸਭ ਤੋਂ ਪਹਿਲਾਂ ਵਿਆਕਰਨ ਜ਼ਰੂਰੀ ਨੇ ਦੇ ਜੀ। ਮੈਨੂੰ ਕਹਿ ਦਿੰਦੇ ਆ ਗ੍ਰਾਮਰ, ਇਹਨੂੰ ਗ੍ਰਾਮਰ ਕਹਿ ਦਿੰਦੇ ਆ।
ਹਾਂ, ਗ੍ਰਾਮਰ ਕਹਿੰਦੇ ਆ ਅੰਗਰੇਜ਼ੀ।
ਕੀ ਹੈ? ਠੀਕ ਹੈ ਜੀ।
ਹਾਂਜੀ
ਜਿਹੜਾ ਪਹਿਲਾ ਤੈਂਤ ਹੁੰਦਾ ਹੈ,
ਜੀ
ਹਾਂਜੀ।
ਪਹਿਲਾ ਤੈਂਤ ਲੈ ਤੋ, ਪਹਿਲਾ ਤੈਂਤ ਲੈ ਤੋ
ਲਿਖੋ ਜੀ, ਲਿਖੋ।
ਗੇਜੀ ਦਾ।
ਹਿੰਦੀ ਚ ਲਿਖਣਾ ਜੀ?
ਹਿੰਦੀ ਤਿੱਤੀ में लेते हैं, ਹਿੰਦੀ ਤਿੱਤੀ में लेते हैं तो ਗੇਜੀ ਚ ਲੱਗੇਗਾ।
ਅੰਗਰੇਜ਼ੀ ਚ ਹੀ ਲਿਖੇਗਾ। ਹਾਂ, ਅੰਗਰੇਜ਼ੀ ਚ।
ਜਿਹੜਾ ਪਹਿਲਾ ਲੈਤਨ ਹੈ
ਹਾਂਜੀ।
ਜੀ,
ਪਹਿਲਜਨ ਤੋਂ ਦਾ ਜਿਹੜਾ ਤੈਂਤ ਹੈ, ਤੈਂਤ ਤੁਹਾਨੂੰ ਦੱਸਦਾ, ਪਹਿਲਾ ਤੈਂਤ ਪ੍ਰੈਗਨੈਂਟ ਹੈ।
ਦੂਜੇ ਜੀ, ਦੂਜੇ ਖਾਲੀ ਨਿਕਲ ਗਏ ਜੀ।
ਜੋ ਪਹਿਲਾ ਪ੍ਰੈਗਨੈਂਟ ਹੈ ਜੀ।
Pregnant
ਓਏ ਪ੍ਰੈਗਨੈਂਟ ਨਹੀਂ, ਪ੍ਰੈਜ਼ੈਂਟ ਜੇ ਫਿਊਚਰ ਪ੍ਰੈਜ਼ੈਂਟ ਉਹ ਟੈਂਸ ਹੈ।
ਪ੍ਰੈਗਨੈਂਟ ਪ੍ਰੈਗਨੈਂਟ ਪ੍ਰੈਗਨੈਂਟ
ਹਾਂ ਹਾਂ,
ਅ ਪ੍ਰੈਜ਼ੈਂਟ ਜੀ,
ਪ੍ਰੈਗਨੈਂਟ
ਪ੍ਰੈਜ਼ੈਂਟ।
ਹਾਂਜੀ, ਪ੍ਰੈਜ਼ੈਂਟ ਹੋਣਾ ਜੀ ਫਿਰ।
ਹਾਂ, ਪ੍ਰੈਗਨੈਂਟ ਕੀ ਹੁੰਦਾ?
ਕਿਉਂ, ਇੱਥੋਂ ਪਤਾ ਲੱਗਦਾ ਜੀ ਮੈਂ ਪੁਰਾਣਾ ਹੈ।
ਆਹ ਲੱਗੀ ਜਾਂਦਾ ਪਤਾ ਜੀ।
ਪਹਿਲਾ ਤੈਂਤ ਪ੍ਰੈਗਨੈਂਟ ਹੈ,
ਹਾਂਜੀ।
ਹਾਂਜੀ,
ਦੂਜਾ ਪਾਤ ਹੈ,
ਉਹ ਕਹਿੰਦਾ ਜੀ
ਪਾਸਟ ਹੈ।
ਪਾਸਟ ਪਾਸਟ ਪਾਸਟ, ਮਾੜਾ ਧਿਆਨ ਦੇ।
ਦੂਜਾ ਪਾਤ ਹੈ।
ਭਾਰਤੀ ਜੇ ਤੂੰ ਨਾ ਹੁੰਦਾ ਤਾਂ ਸਾਡਾ ਤਾਂ ਬਹੁਤ ਔਖਾ ਸੀ।
ਅੱਧੀ ਗੱਲ ਸੁਣ ਲਾ, ਜਦੋਂ ਪੈਸੇ ਦੇਣ ਆਉਂਗੇ ਨਾ ਮਹੀਨੇ ਦੇ, ਅੱਧੇ ਮੈਨੂੰ ਦੇਣੇ ਆ।
ਕਿਉਂ?
ਭਾਈ
ਉਹ ਤੂੰ ਮਾਸਟਰ ਨਾਲ ਗੱਲ ਕਰੀ ਯਾਰ।
ਹਾਂ।
ਚਲ ਬਾਅਦ ਚੁੱਪ ਕਰ।
ਤੀਜਾ ਤੈਂਤ ਦੇ ਤੋ, ਤੀਜਾ ਪੁੱਤਰ
ਕਬੂਤਰ,
ਪੁੱਤਰ
ਸਕੂਟਰ, ਸਕੂਟਰ,
ਉਹ
ਪੁੱਤਰ ਪੁੱਤਰ ਪੁੱਤਰ।
ਉਹ ਸੌਰੀ।
ਕੂਤਰ ਨਹੀਂ, ਕੂਤਰ ਨਹੀਂ, ਤੂੰ
ਹਾਂ ਉਹ ਕਹੀ ਜਾਂਦਾ।
ਆਓ ਹਾਂਜੀ।
ਨਹੀਂ ਓਏ, ਫਿਊਚਰ ਹੈ।
ਅੱਛਾ ਫਿਰ।
ਪੁੱਤਰ ਹੈ।
ਹਾਂ।
ਕੂਟਰ ਕੂਟਰ ਤਰੀ ਦੇ ਤੀ ਦੱਲੇ ਨੇ ਤਾਂ ਤਾਂ ਨਹੀਂ ਵੀ ਤੈਂ ਤੈਂ ਕੁੱਤਰ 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 ਤੀ ਦੱਲਾ।
ਉਹ ਨਹੀਂ ਜੀ।